ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਹੌਲੇ ਭਾਜੀ ਤੁਹਾਨੂੰ ਦਿਖਾਵਾਂਗੇ। ਬਾਕੀ ਇਹ ਆ ਵੀ ਦੋਵੇਂ ਸੂਈਆਂ ਸਵਾਈਆਂ ਵਾ, ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ। ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਰੱਖ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰ,
ਹਾਂਜੀ, ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਫੋਨ ਨੰਬਰ ਬੋਲ ਦਿਓ।
ਪਝੱਤਰ ਜ਼ੀਰੋ ਪਚਾਸੀ ਗਿਆਰਾਂ ਅੱਠ ਚੌਦਾਂ ਵੀਰ ਜੀ।
ਤੇ ਅੱਜ ਛੋਟੇ ਹੀ ਆ ਭਾ ਫਿਰ?
ਅੱਜ ਦੋ ਬਾਜੀ ਵਹਿੜਾਂ ਛੋਟੇ ਛੋਟੇ ਭਾਅ ਜੋ ਅੱਜ ਵੀ।
ਠੀਕ ਹੈ ਜੀ।
ਹਾਂਜੀ,
ਤੇ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ?
ਇਹ ਭਾਈ ਦੂਜਾ ਸੂਆ ਵਹਿੜ ਸੂਈ ਜੋ, ਸੱਤ ਕਿਲੋ ਭਾਈ ਇੱਥੇ ਦੁੱਧ ਤਿਆਰ ਜੋ, ਤੇ ਡੇਢ ਕੁ ਮਹੀਨਾ ਆਇਆ ਗਾਂ ਬਣੀ ਨੂੰ।
ਅੱਛਾ ਅੱਛਾ, ਠੀਕ ਆ।
ਹਾਂਜੀ,
ਬੱਚਾ ਨਹੀਂ ਹੈਗਾ ਇਹਦਾ ਤੇ ਗਾਂ ਡੇਢ ਮਹੀਨੇ ਦੀ ਬਣੀ ਵੀ ਆ, ਪਰ ਚੈੱਕ ਪਾਸ ਨਹੀਂ ਆ।
ਆ ਪੂਰੀ ਭਾਈ ਜੰਮੀ ਬਣੀ ਵਹਿੜ ਆ, ਸੋਹਣੀ ਵੇਖੀ।
ਉਸ ਤਰ੍ਹਾਂ ਇਹ ਆ ਵੀ ਰੰਗ ਰੂਪ ਦੀ ਚੰਗੀ ਆ,
ਬਾਕੀ ਭਾਜੀ ਆ ਗਈ ਏਦਾਂ ਠੰਡੀ ਠੁੰਡੀ, ਜਿੱਥੇ ਮਰਜ਼ੀ ਇਹ ਥੱਲੇ ਬਹਿ ਜਾਓ ਆ।
ਉਸ ਤਰ੍ਹਾਂ ਸ਼ਾਂਤ ਸੁਭਾਅ ਦੀ, ਠੰਡੀ ਧੀਰੀ ਆ ਦੇ ਸਕਦੇ, ਜਿਸ ਤਰ੍ਹਾਂ ਮਰਜ਼ੀ, ਕੋਈ ਗੱਲ ਨਹੀਂ ਆ।
ਹਾਂਜੀ, ਬਿਨਾਂ ਪਾੜੇ ਭਾਜੀ, ਬਿਨਾਂ ਵੰਗੇ ਤੇ ਚੋ ਲਈਦੀ ਜੋ। ਬਾਕੀ ਭਾਜੀ ਗਾਂ ਚੰਗੀ ਰਕਮ ਦੀ ਤਿਆਰ ਹੋਊ ਵੈੜ,
ਬਾਕੀ ਅਗਲੇ ਸੂਏ ਨੂੰ ਚੰਗੀ ਤਿਆਰ ਹੋਣੀ ਆ ਵੀ ਗਾਂ ਕੋਈ ਸਾਂਭਣ ਵਾਲਾ ਖੜੇ,
ਚੰਗੀ ਵੱਛੀ ਭਾਜੀ, ਘਰ ਬੱਝੀ ਸੋਹਣੀ ਲੱਗੂ ਵੈੜ।
ਕੋਈ ਇਹੋ ਜਿਹਾ ਵੀਰ ਖੜੇ ਵੀ ਜਿਹਨੇ ਗਾਂ ਵੀ ਤਿਆਰ ਕਰਨੀ ਆ।
ਹਾਂਜੀ ਹਾਂਜੀ, ਬਾਕੀ ਭਾਜੀ ਥਣ ਥੁਣ ਐ ਓਕੇ, ਚਵਾ ਚੂ ਚੰਗਾ ਲੱਗਾ ਜੋ।
ਬਾਕੀ ਘਰੇ ਬੱਝੀ ਵੀ ਸੋਹਣੀ ਲੱਗੂਗੀ।
ਆਹ ਖਾ ਲਓ ਲੇਵਾ ਭਾਜੀ। ਹਾਂਜੀ ਹਾਂਜੀ,
ਤੇ ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ?
ਮੁੱਲ ਭਾਜੀ ਇਹਦਾ ਛੋਟਾ ਜਿਹਾ ਮੁੱਲ ਕਰਾਉਣ ਨੂੰ ਪੰਦਰਾਂ ਨਾਲ ਦੋ ਹਜ਼ਾਰ ਛੋੜ ਗਾ, ਤੇਰਾਂ ਹਜ਼ਾਰ ਦੇ ਦਈਏ।
ਤੇਰਾਂ ਹਜ਼ਾਰ ਦੀ?
ਹਾਂਜੀ,
ਹਜ਼ਾਰ ਹੋਰ ਛੱਡ ਦਿਓ, ਬਾਰਾਂ ਹਜ਼ਾਰ ਦੀ, ਬਾਰਾਂ ਹਜ਼ਾਰ ਦੀ ਦੇ ਦਈਏ।
ਬਾਰਾਂ ਹਜ਼ਾਰ ਦੀ ਭਾਈ ਦੇ ਦਾਂਗੇ। ਹਾਂਜੀ, ਅਭੀ ਭਾਈ ਦੂਜਾ ਸੂਆ ਵੈੜ ਸੂਈ ਜੋ, ਇਹਨੂੰ ਸੂਈ ਨੂੰ ਭਾਜੀ ਡੇਢ ਤੋਂ ਦੋ ਮਹੀਨੇ ਹੋਏ ਜੋ, ਇਹਨੂੰ ਨਹੀਂ ਹੋ ਟੀਕਾ ਭਰਾਇਆ।
ਅੱਛਾ,
ਦੁੱਧ ਇਹਦੇ ਕੋਲ ਸੱਤ ਕਿਲੋ ਤਿਆਰ ਜੋ, ਆਰ ਸ਼ੇਅਰ ਵੈੜ ਜੋ ਭਾਜੀ।
ਲੈ ਜਾ। ਸਾਂਭੀ ਘੱਟ ਹੈਗੀ ਯਾਰ, ਸ਼ਹਿਰ ਕ੍ਰੋਸ 'ਚ ਆ।
ਹਾਂਜੀ,
ਅੱਗਿਓਂ ਘੁਮਾ ਲਿਆ ਵੀਰ ਜੀ। ਤੇ ਕਈ ਵਾਰੀ ਪਸ਼ੂ ਸਾਂਭ ਘੱਟ ਹੁੰਦੀ ਹੈ, ਦੁੱਧ ਵਾਲਾ ਹੁੰਦਾ ਕਈ ਵਾਰੀ।
ਹੁਣ ਭਾਈ ਤੁਹਾਨੂੰ ਪਤਾ ਸਟਾਲੇ ਸਟੂਲੇ ਆ ਗਏ ਆ। ਬਾਕੀ ਭਾਜੀ ਜਿੱਥੇ ਮਰਜ਼ੀ ਇਹ ਥੱਲੇ ਬਹਿ ਜਾਓ।
ਹੁਣ ਚੱਲ ਚੱਲ। ਤੇ ਬਾਕੀ ਸ਼ਾਂਤ ਸੁਭਾਅ ਦੀ ਹੈ ਇਹ ਵੀ, ਆ ਦੇਖ ਸਕਦੇ ਜੀ।
ਥਣ ਥੁਣ ਭਾਜੀ ਵਿਖਾ ਦਿਓ, ਬਹੁਤ ਚੰਗਾ ਲੱਗਾ ਜੋ। ਥਣ ਚਵਾ ਵਿਖਾ ਦਿਓ ਭਾਜੀ ਪੀਸ ਕੁਆਲਿਟੀ।
ਕਿੰਨਾ ਦੁੱਧ ਇਹਦੇ ਕੋਲ?
ਦੁੱਧ ਭਾਈ ਸੱਤ ਕਿਲੋ ਤਿਆਰ ਜੇ ਥੱਲੇ।
ਸੱਤ ਕਿਲੋ ਹੈਗਾ ਪੱਕਾ ਦੁੱਧ।
ਹਾਂਜੀ ਹਾਂਜੀ, ਬਾਕੀ ਭਾਈ ਸਟਾਲੇ ਸਟੂਲੇ ਆ ਗਏ, ਤੁਹਾਨੂੰ ਪਤਾ ਦੁੱਧ ਨਾਲ ਲੰਮਾ ਸਮਾਂ ਦੇਈ ਜਾਣਾ।
ਹਾਂਜੀ,
ਹੁਣ ਤੁਹਾਨੂੰ ਪਤਾ ਭਾਜੀ ਪੱਠੇ ਤੁਰ ਪਏ ਆ,
ਹੁਣ ਚੱਲ ਚਾਲੂ ਹੋ ਗਏ ਆ। ਬਾਕੀ ਹੁਣ ਮੌਸਮ ਦੁੱਧ ਵਾਲਾ, ਇਹਨਾਂ ਸਾਰਾ ਸਿਆਲ ਜਿਹੜਾ ਦੁੱਧ ਘਰ ਦਾ ਵਧੀਆ ਸਾਰੀ ਜਾਣਾ ਵਾ।
ਦੁੱਧ ਚਵਾਈ ਜਾਣਾ ਭਾਜੀ। ਹਾਂਜੀ
ਮੁੱਲ ਦੁੱਧ ਲਿਆਉਣ ਨਾਲੋਂ ਚੰਗਾ ਆ।
ਹਾਂਜੀ ਹਾਂਜੀ, ਬਾਕੀ ਭਾਜੀ ਥਣ ਲਿਆ ਵਿਖਾ ਦਿਓ। ਅਜੇ ਭਾਜੀ ਇਹਨੂੰ ਡੇਢ ਦੋ ਮਹੀਨੇ ਹੋਏ ਬਾਅਦ ਸੂਈ ਨੂੰ, ਬਹੁਤਾ ਚਿਰ ਨਹੀਂ ਜੋ ਹੋਇਆ।
ਬਾਕੀ ਆ ਦੋਵੇਂ ਦੇਖ ਸਕਦੇ ਜੀ।
ਆ ਵਿਖਾ ਦਿਓ ਭਾਜੀ।
ਕੱਲਾ ਕੱਲਾ ਭਾਈ ਥਣ ਲੱਗਾ ਜੀ ਵੈੜ ਨੂੰ।
ਠੀਕ ਆ।
ਹਾਂਜੀ।
ਤੇ ਇਹਦਾ ਉੱਤਰ ਆਪਾਂ ਕਿੰਨਾ ਰੱਖਣਾ ਮੁੱਲ?
ਇਹਦਾ ਭਾਜੀ ਮੁੱਲ ਪੰਦਰਾਂ, ਦੋ ਹਜ਼ਾਰ ਛੋਟ ਤੇਰਾਂ ਦੇ ਦਈਏ।
ਅੱਛਾ, ਤੇਰਾਂ ਹਜ਼ਾਰ ਦੀ,
ਬਾਰਾਂ ਬਾਰਾਂ ਹਜ਼ਾਰ ਦੀਆਂ ਭਾਈ ਦੇ ਦਾਂਗੇ, ਚੌਵੀ ਹਜ਼ਾਰ ਦਾ ਜੋੜਾ ਜੀ।
ਬਾਰਾਂ ਬਾਰਾਂ ਹਜ਼ਾਰ ਦਾ, ਚੌਵੀ ਹਜ਼ਾਰ ਦਾ ਜੋੜਾ ਹੀ।
ਜਿਹੜੀ ਮਰਜ਼ੀ ਵੀਰ ਭਰਾ ਕੋਲ ਲੈ ਜੇ, ਦੁੱਧ ਸੱਤ ਸੱਤ ਕਿਲੋ ਭਾਜੀ।
ਅੱਛਾ, ਠੀਕ ਆ।
ਹਾਂਜੀ,
ਦੋਵਾਂ ਕੋਲੇ ਆ ਵੀ ਇਹ ਆ ਵੀ ਚਲੋ ਕੋਈ ਵੀਰ ਸਾਂਭਣ ਵਾਲਾ ਲੈ ਜੇ ਤੇ ਤੁਹਾਡੇ ਘਰੋਂ ਕੋਈ ਚੋ ਚਵਾ ਕੇ ਹਨਾ
ਸਾਂਭਣ ਵਾਲਾ ਭਾਜੀ ਲੈ ਜੇ। ਹਾਂਜੀ, ਚੋਗੇ ਭਾਈ ਤਸੱਲੀ ਕਰਕੇ ਵੇਖ ਚਾਹ ਖੜੋ ਜੀ।
ਤਸੱਲੀ ਕਰਕੇ ਵੇਚ ਚਾ ਕੇ ਖੜੋ, ਭਾਵੇਂ ਜ਼ਿਆਦਾ ਦੁੱਧ ਵਾਲੀ ਆ ਤੇ ਭਾਵੇਂ ਕੋਈ ਥੋੜੇ ਦੁੱਧ ਵਾਲੀ ਆ, ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ।
ਹਾਂਜੀ ਹਾਂਜੀ, ਥੋੜੇ ਦੁੱਧ ਵਾਲੀ। ਹਾਂਜੀ ਹਾਂਜੀ ਹਾਂਜੀ,
ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਬਾਕੀ ਕੋਈ ਵੀਰ ਫੋਨ ਲਾਵੇ, ਮਾਨ ਤਾਨ ਮੌਕੇ ਤੇ ਹੋ ਉੱਨੀ ਇੱਕੀ ਹੋਰ ਹੋ ਜਾਣਗੇ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।
ਮਾਨਤਾਨ ਹੋ ਜੂ ਭਾਜੀ। ਹਾਂਜੀ ਹਾਂਜੀ।